ਫਲ ਪਾਵਹਿ ਮਨ ਬਾਛਤੇ ਤਪਤਿ ਤੁਹਾਰੀ ਜਾਇ।
ਮਨ ਦੀ ਇੱਛਾ ਹੁਣ ਕੀ ਸੀ? ਮਨ ਦੀ ਇੱਛਾ ਨਾਮ ਤੇ ਬਿਨਾਂ ਕੋਈ ਇੱਛਾ ਹੀ ਨਹੀਂ ਰਹਿੰਦੀ ਉਹਨੂੰ। ਨਾਨਕ ਮੰਗੈ ਨਾਮਦਾਨ ਕਿਰਪਾ ਕਰੋ ਹਰਿ। ਉਦੋਂ ਸਿਰਫ ਇੱਕੋ ਇੱਛਾ ਰਹਿ ਜਾਂਦੀ ਹੈ। ਅਸਲ 'ਚ ਇੱਕ ਇੱਛਾ ਤੋਂ ਬਾਅਦ ਹੀ ਗਤ ਪਾਉਂਦਾ ਹੈ। ਜਿੰਨਾ ਚਿਰ ਮਾਇਆ ਦੀਆਂ ਇੱਛਾਵਾਂ ਨੇ, ਇੱਕ ਪੈਰ ਵੀ ਨਹੀਂ ਪੱਟਦਾ ਸਿੱਖੀ ਵੱਲ ਨੂੰ, ਇੱਕ ਪੈਰ ਵੀ ਨਹੀਂ ਜਾਂਦਾ ਉਹਦਾ ਸਿੱਖੀ ਵੱਲ ਨੂੰ। ਸਾਡੀਆਂ ਸਿੱਖਾਂ ਦੀਆਂ ਤਾਂ ਜੋ ਆਸਾਂ ਹੀ ਨਹੀਂ ਮੁੱਕੀਆਂ ਮਾਇਆ ਦੀਆਂ, ਸਿੱਖੀ ਵੱਲ ਨੂੰ ਪੈਰ ਕਿਵੇਂ ਪੱਟ ਲਾਂਗੇ ਅਸੀਂ? ਨਾ ਕੋਈ ਇਹਦਾ ਪ੍ਰਚਾਰ ਕਰਦਾ ਵੀ ਆਸਾਂ ਛੱਡੋ। ਜਿੰਨਾ ਚਿਰ ਇਹ ਮੁਕਾ ਨਹੀਂ ਨਾ ਲੈਂਦੇ, ਮਾਇਆ 'ਚ ਉਦਾਸੀ ਨਹੀਂ ਹੋ ਜਾਂਦਾ। ਮਾਇਆ ਨਹੀਂ ਛੱਡਣੀ। ਜੋ ਮਿਲਦਾ ਠੀਕ ਹੈ, ਨਹੀਂ ਮਿਲਦਾ ਉਹ ਵੀ ਠੀਕ ਹੈ। ਇਹ ਹੈ ਆਸਾ ਛੱਡ ਦੇਣੀ, ਆਪਣੀ ਜੁਸਤਜੂ ਛੱਡਤੀ ਵੀ ਆਹ ਮੈਂ ਕਰਕੇ ਹੀ ਹਟੂੰਗਾ, ਮੇਰੇ ਕਿਉਂ ਨਹੀਂ ਹੋਇਆ, ਜੋ ਹੋ ਗਿਆ ਠੀਕ ਹੈ। ਕੰਮ ਕਰਨਾ ਛੱਡਣ ਦੀ ਲੋੜ ਨਹੀਂ। ਉਹ ਵੀ ਕਹਿੰਦੇ ਨੇ ਇੱਛਾ ਦਾ ਫਲ ਨਾ ਰੱਖ,
ਕਰਮ ਕਰ।
ਕਰਮ ਕਰ। ਕਰਮ ਕਰਨ ਨੂੰ ਤਾਂ ਕੋਈ ਨਹੀਂ ਹਟਾਉਂਦਾ। ਇਹ ਜੋ ਕੀ ਪ੍ਰਾਪਤ ਹੋਊ ਇਹਦੀ ਕੋਈ ਲੋੜ ਨਹੀਂ। ਪ੍ਰਾਪਤ ਹੋਊ ਹੁਕਮ ਨਾਲ, ਪ੍ਰਾਪਤ ਹੁਕਮ ਨਾਲ ਹੋਣਾ। ਖੇਤੀ ਆ ਬੀਜਤੀ, ਕੀ ਪਤਾ ਕੀ ਹੋਣਾ ਕੀ ਨਹੀਂ ਹੋਣਾ। ਹੁਣੇ ਅਸੀਂ ਐਵੇਂ ਲਾਈ ਜਾਈਏ ਐਸਟੀਮੇਟ, ਕੀ ਫਾਇਦਾ? ਕੰਮ ਕਰੀ ਜਾਓ, ਜੋ ਹੋਣਾ ਹੋ ਜਾਣਾ।
ਫਲ ਪਾਵਹਿ ਮਨ ਬਾਛਤੇ ਤਪਤਿ ਤੁਹਾਰੀ ਜਾਇ।
ਤਪਤ ਤੁਹਾਰੀ ਜਾਏ। ਹੁਣ ਤਪਤ ਜਿਹੜੀ ਹੈਗੀ ਹੈ ਉਹ ਚਲੀ ਜਾਵੇ। ਤਪਤ ਕਾਹਦੀ ਹੈ? ਚਿੰਤਾ ਦੀ। ਇਹ ਵੀ ਤਪਤ ਹੈ, ਉੱਥੇ ਤੱਕ ਤਪਤ ਰਹਿੰਦੀ ਹੈ ਇਹ। ਜਿੰਨਾ ਚਿਰ ਨਾਮ ਨਹੀਂ ਨਾ ਮਿਲਦਾ, ਓਨਾ ਚਿਰ ਤਪਤ ਰਹਿੰਦੀ ਹੈ। ਕਬੀਰ ਮਨ ਸੀਤਲ ਭਇਆ, ਪਾਇਆ ਅੰਮ੍ਰਿਤ ਨਾਮ। ਸੀਤਲ ਜਦ ਹੁੰਦਾ ਜਦ ਨਾਮ ਪਾ ਲੈਂਦਾ। ਮਾਇਆ ਦੀ ਆਸ ਤਿਆਗੀ ਹੈ, ਨਾਮ ਦੀ ਭੁੱਖ ਜਾਗੀ ਹੈ। ਨਾਮ ਦੀ ਭੁੱਖ ਤਾਂ ਜਾਗੀ ਹੈ। ਭੁੱਖ ਤਪਤ ਹੈ, ਭੁੱਖੇ ਤਪਤ ਹੈ, ਪਿਆਸੇ ਤਪਤ ਹੈ।
ਤ੍ਰਾਸ ਮਿਟੈ ਜਮ ਪੰਥ ਕੀ ਜਾਸ ਬਸੈ ਮਨ ਨਾਉ।
ਇੱਕ ਗੱਲ ਜ਼ਰੂਰ ਹੈ, ਜਿਹੜੇ ਜਮ ਦੇ ਪੰਥ ਤੇ ਜਾ ਰਿਹਾ ਸੀ ਨਾ, ਉਹ ਭੈ ਮਿਟ ਗਈ, ਉਹ ਤਰਾਸ ਮਿਟ ਗਈ। ਬਾਰ-ਬਾਰ ਜੰਮਣ ਮਰਨ ਦਾ ਜਿਹੜਾ ਸਿਲਸਿਲਾ ਸੀ ਉਹ ਟੁੱਟ ਗਿਆ, ਉਹ ਤਰਾਸ ਮਿਟ ਗਈ।
ਜਾਸ ਬਸੈ ਮਨ ਨਾਉ।
ਜਿਹਦੇ ਨਾਮ ਮਨ ਚ ਬਸ ਜਾਂਦਾ ਹੈ, ਪ੍ਰਗਟ ਹੋ ਜਾਂਦਾ ਹੈ, ਉਹਦਾ ਜੰਮਣਾ ਮਰਨਾ ਕੱਟਿਆ ਜਾਂਦਾ, ਉਹਨੂੰ ਜਨਮ ਮਰਨ ਦਾ ਭੈ ਰਹਿੰਦਾ ਹੀ ਨਹੀਂ, ਉਹਨੂੰ ਤਰਾਸ ਰਹਿੰਦੀ ਨਹੀਂ। ਜਿਹਨੂੰ ਤਰਾਸ ਨਹੀਂ ਰਹਿੰਦੀ ਜਨਮ ਮਰਨ ਦੀ, ਉਹਦੇ ਅੰਦਰ ਸ਼ਬਦ ਗੁਰੂ ਪ੍ਰਗਟ ਹੈ, ਨਾਮ ਪ੍ਰਗਟ ਹੈ,
ਜਾਸ ਬਸੇ ਮਨ ਨਾਉ।
ਉਹਦੇ ਪ੍ਰਗਟ ਹੈ। ਉਹ ਜਿਹਦੇ ਅੰਦਰ ਪ੍ਰਗਟ ਹੈ ਕੀ ਉਹਨੂੰ ਪਤਾ ਨਹੀਂ? ਜਿਹਦੇ ਅੰਦਰ ਪ੍ਰਗਟ ਹੈ ਉਹਨੂੰ ਪਤਾ ਨਹੀਂ, ਉਹਨੂੰ ਪਤਾ ਹੈ। ਜਿਹਦੇ ਅੰਦਰ ਰੋਸ਼ਨੀ ਹੈ ਉਹਨੂੰ ਪਤਾ ਹੈ। ਬਸ ਪਤਾ ਹੀ ਲੱਗਣਾ, ਇਹ ਹੀ ਦਰਸ਼ਨ ਹੈ। ਉਹਨੂੰ ਇਹ ਪਤਾ ਲੱਗਣਾ, ਦੁਨੀਆ ਨੂੰ ਨਹੀਂ ਪਤਾ ਲੱਗਣਾ, ਦੂਜੇ ਨੂੰ ਨਹੀਂ ਪਤਾ ਲੱਗਣਾ। ਕੋਈ ਨਾ ਸਕੇ ਪਛਾਣੇ, ਦੂਜਾ ਨਹੀਂ ਪਛਾਣ ਸਕਦਾ। ਰਾਮ ਕਬੀਰਾ ਇੱਕ ਭਏ ਹੈ, ਬਾਹਰੋਂ ਤਾਂ ਉਵੇਂ ਦੀ ਨਾ ਲੋਕਾਂ ਨੂੰ, ਦੂਜੇ ਨੂੰ ਕੀ ਪਤਾ?
ਕੋਈ ਨਾ ਸਕੇ ਪਛਾਣੀ।
ਕਬੀਰ ਨੂੰ ਪਤਾ ਰਾਮ ਕਬੀਰਾ ਇੱਕ ਭਏ ਹੈ, ਵੀ ਜਿਹੜਾ ਇੱਕ ਭਏ ਉਹਨੂੰ ਤਾਂ ਪਤਾ ਨਾ। ਜਿਹਨੇ ਗੁੜ ਖਾ ਲਿਆ ਉਹਨੂੰ ਤਾਂ ਗੁੜ ਦਾ ਸਵਾਦ ਲੱਗ ਗਿਆ ਨਾ, ਦੂਜੇ ਨੂੰ ਕੀ ਪਤਾ ਜਿਹਨੇ ਖਾਧਾ ਹੀ ਨਹੀਂ।
ਗਤਿ ਪਾਵੈ ਮਤ ਹੋਏ ਪ੍ਰਗਾਸ, ਮਹਿਲੀ ਪਾਵੈ ਠਾਉ।
ਗਤ ਪਾਵੈ
ਮਤ ਹੋਏ ਪ੍ਰਗਾਸ,
ਮਤ ਹੋਏ ਪ੍ਰਗਾਸ, ਮਤ ਪ੍ਰਗਾਸ ਹੋ ਜਾਂਦੀ ਹੈ। ਇੱਥੋਂ ਗਤ ਹੋਰ ਪਾਉਂਦਾ, ਫਿਰ ਅੱਗੇ ਹੋਰ ਗਤ, ਪਰਮ ਗਤ ਕਹਿੰਦੇ ਨੇ ਉਹਨੂੰ। ਗਤ ਜਿਹੜੀ ਪਹਿਲੀ ਸੀ, ਜਦ ਅਸੀਂ ਗੇਅਰ ਬਦਲਦੇ ਹਾਂ ਉੱਪਰ ਨੂੰ ਤਾਂ ਸਪੀਡ ਹੋਰ ਵੱਧਦੀ ਹੈ ਨਾ, ਇੱਥੇ ਵੀ ਸਪੀਡ ਵੱਧਦੀ ਹੈ। ਪਹਿਲਾਂ ਇੱਕ ਇੱਕ ਗੱਲ ਸਮਝ ਆਉਂਦੀ ਹੈ, ਫਿਰ ਜਿਉਂ ਜਿਉਂ ਗਿਆਨ ਵਧੀ ਜਾਂਦਾ, ਜਿਉਂ ਜਿਉਂ ਜ਼ਿਆਦਾ ਸਮਝ ਆਉਣ ਲੱਗ ਜਾਂਦਾ। ਮਹਿਲੀ ਪਾਵੈ ਠਾਉ, ਮਹਿਲ ਤੱਕ ਪਹੁੰਚ ਜਾਂਦਾ ਹੈ। ਦੇਖੋ, ਸੰਤੋਖ ਤੇ ਜਾ ਕੇ ਇੱਕ ਵਾਰ ਗਤੀ ਰੁਕਦੀ ਹੈ। ਤਿੰਨ ਲੋਕ ਦੇ ਗਿਆਨ ਤੋਂ ਬਾਅਦ ਗਤੀ ਰੁਕ ਜਾਂਦੀ ਹੈ। ਤਿੰਨ ਲੋਕ ਦਾ ਗਿਆਨ ਤਾਂ ਗੁਰਬਾਣੀ 'ਚ ਹੈ, ਇਹਦੇ ਬਾਅਦ ਗਤੀ ਰੁਕ ਜਾਂਦੀ ਹੈ। ਉੱਥੇ ਹੀ ਵਿਆਕੁਲਤਾ ਹੈ ਵਿਜੋਗ ਦੀ। ਇੱਕ ਬੂੰਦ ਜਲ ਕਾਰਣੇ ਚਾਤ੍ਰਿਕ ਦੁੱਖ ਪਾਵੈ। ਉਹ ਫਿਰ ਉੱਥੇ ਨਾਮ ਪ੍ਰਗਟ ਹੋਣਾ, ਉੱਥੇ ਤਾਂ ਉੱਥੇ ਧੁਰ ਕੀ ਬਾਣੀ ਪ੍ਰਗਟ ਹੋਣੀ ਹੈ, ਹੋਣੀ ਅੰਦਰੋਂ ਹੀ। ਉੱਥੇ ਨੇ ਉੱਗਣਾ ਹੈ, ਇਹਦੇ ਅੰਦਰ ਸ਼ਬਦ ਪ੍ਰਗਟ ਉੱਗਣਾ ਹੈ। ਉਹ ਜਿੰਨਾ ਚਿਰ ਉੱਗਦਾ ਨਹੀਂ ਓਨਾ ਚਿਰ ਤਾਂ ਗਤੀ ਰੁਕੀ ਹੋਈ ਹੈ ਨਾ। ਜਦ ਉੱਗਿਆ ਫਿਰ ਗਤੀ ਉਹ ਪਾਈ ਹੈ, ਫਿਰ ਉਹ ਗਤੀ ਪਾਈ ਹੈ, ਦੁਬਾਰਾ ਗਤੀ ਸ਼ੁਰੂ ਹੋਈ ਹੈ। ਉਹ ਦੁਬਾਰਾ ਗਤੀ ਨੂੰ ਪਰਮ ਗਤੀ ਕਹਿੰਦੇ ਨੇ। ਜਿਹੜੀ ਗਤੀ ਉੱਗਣ ਵਾਲੀ ਹੈ ਨਾ, ਇਹ ਸਮਝਣ ਵਾਲੀ ਗਤੀ ਹੈ।
ਬੁੱਝਣ ਵਾਲੀ ਗਤੀ ਹੈ ਗੁਰਬਾਣੀ ਦੀ। ਸਮਝ ਬੂਝ ਜਬ ਕਰਤ ਵਿਚਾਰਾ, ਭਵਜਲ ਤਰਤ ਨ ਲਾਗੈ। ਸਿਰਫ ਭਵਜਲ ਤੋਂ ਉੱਪਰ ਤਾਂ ਆ ਗਿਆ, ਪਰ ਸੱਚਖੰਡ ਨਹੀਂ ਪਹੁੰਚਿਆ। ਮਾਇਆ ਚੋਂ ਹੀ ਬਾਹਰ ਆਇਆ, ਪਾਰ ਬ੍ਰਹਮ ਨਾਲ ਤਾਂ ਲੀਨ ਨਹੀਂ ਹੋਇਆ ਹੈ। ਮਾਇਆ ਤੋਂ ਬਾਹਰ ਜ਼ਰੂਰ ਆ ਗਿਆ, ਇੱਕ ਜ਼ਰੂਰ ਹੋ ਗਿਆ, ਪਰ ਲੀਨ ਨਹੀਂ ਹੋਇਆ। ਸ਼ਬਦ ਸੁਰਤ ਦਾ ਮੇਲ ਨਹੀਂ ਹੋਇਆ, ਜਾਂ ਸ਼ਬਦੇ ਪ੍ਰਗਟ ਨਹੀਂ, ਸੁਰਤ ਦਾ ਮੇਲ ਕਿਵੇਂ ਹੋ ਜੇ? ਜਦੋਂ ਸ਼ਬਦ ਪ੍ਰਗਟ ਹੁੰਦਾ ਹੈ, ਫੇਰ ਸੁਰਤ ਦਾ ਮੇਲ ਹੁੰਦਾ, ਉਹ ਪਰਮਗਤੀ ਹੈ। ਫੇਰ ਜਿੱਥੇ ਮਰਜ਼ੀ ਸੈਰ ਕਰੇ, ਫਿਰ ਕੋਈ ਨਹੀਂ ਅਟਕਾਉਂਦਾ। ਉਹ ਪਰਮਗਤੀ ਦੀ ਸੈਰ ਹੈ। ਫਿਰ ਉਹਦੇ ਸਮਝਣ ਦੀ ਕੋਈ ਲੋੜ ਨਹੀਂ, ਬੁੱਝਣ ਦੀ ਕੋਈ ਲੋੜ ਨਹੀਂ। ਸਮਝਣ ਬੁੱਝਣ ਵਾਲੀ ਤਾਂ ਸਿਰਫ ਗੁਰਬਾਣੀ ਤੱਕ ਲੋੜ ਹੈ। ਹੁਣ ਇਹ ਕਿੱਥੋਂ ਪੜ੍ਹਿਆ ਨਾਨਕ ਨੇ? ਸਾਚੇ ਤੇ ਪਵਨਾ ਪਿਆ, ਕਿੱਥੋਂ ਪੜ੍ਹਿਆ? ਇਹ ਤਾਂ ਕਿਤੇ ਹੈ ਨਹੀਂ ਸੀ। ਸਹੀ ਹੈ।
ਤਾਹੂ ਸੰਗ ਨ ਧਨ ਚਲੈ, ਗ੍ਰਹਿ ਜੋਬਨ ਨਹਿ ਰਾਜ।
ਗ੍ਰਹਿ ਘਰ ਜੋਬਨ,
ਤਾਹੂ ਸੰਗ ਨ ਧਨ ਚਲੈ, ਗ੍ਰਹਿ ਜੋਬਨ ਨਹਿ ਰਾਜ।
ਨਾ ਰਾਜ ਨਾ ਘਰ ਨਾ ਜੋਬਨ, ਕੁਝ ਵੀ ਨਹੀਂ ਨਾਲ ਜਾਂਦਾ।
ਤਾਹੂ ਸੰਗ
ਉਹਦੇ ਸੰਗ ਕੀ ਜਾਣਾ ਹੈ? ਸੱਚਖੰਡ ਜਾਣ ਵਾਲੇ ਨਾਲ ਕੀ ਜਾਣਾ? ਕੁਝ ਵੀ ਨਹੀਂ ਜਾਂਦਾ, ਕਿਸੇ ਨਾਲ ਵੀ ਨਹੀਂ ਜਾਂਦਾ। ਉਹ ਵੀ ਨਹੀਂ ਲੈ ਕੇ ਜਾਂਦਾ ਕੁਝ। ਇਹ ਨਹੀਂ ਹੈਗਾ ਵੀ ਉਹ ਲੈ ਜਾਊਗਾ, ਤੁਸੀਂ ਨਹੀਂ ਲਿਜਾ ਸਕਦੇ। ਕਬੀਰ ਇਹ ਤਨ ਜਾਏਗੋ ਕਵਣੇ ਮਾਰਗ ਲਾਏ। ਚਾਹੇ ਭਗਤ ਬਣ ਜਾਓ, ਚਾਹੇ ਕੁਝ ਹੋਰ ਬਣ ਜਾਓ, ਆ ਸੰਸਾਰ ਇਹ ਸਰੀਰ ਨਹੀਂ ਨਾਲ ਜਾਣਾ, ਸਰੀਰ ਨਹੀਂ ਜਾਣਾ ਤਾਂ ਜੋਬਨ ਮਾਲ ਵੀ ਨਹੀਂ ਜਾਣਾ। ਤਾਹੂ ਸੰਗ ਨਾ
ਧਨ ਚਲੈ, ਧਨ ਦੇ ਨੰਨੇ ਨੂੰ ਔਂਕੜ। ਤਾਹੂ ਸੰਗ ਨ ਧਨ ਚਲੈ, ਗ੍ਰਹਿ ਜੋਬਨ ਨਹਿ ਰਾਜ।
ਹਾਂ ਸੰਸਾਰੀ ਧਨ
ਸੰਤ ਸੰਗੇ ਸਿਮਰਤ ਰਹੋ, ਇਹ ਤੁਹਾਰੋ ਕਾਜ।
ਇਹ ਤਾਂ ਕਿਸੇ ਨਾਲ ਵੀ ਨਹੀਂ ਜਾਣਾ, ਇਹਦੀ ਤਾਂ ਗੱਲ ਹੀ ਨਹੀਂ ਹੈ। ਬਸ ਤੁਹਾਡਾ ਕੰਮ ਕੀ ਹੈ?
ਸੰਤ ਸੰਗ ਸਿਮਰਤ ਰਹੋ,
ਇੱਕ ਮਨ ਇੱਕ ਚਿੱਤ ਹੋ ਕੇ ਤੁਸੀਂ ਜਿਹੜਾ ਕੰਮ ਕਰਨਾ ਹੈ ਉਹ ਕਰਦੇ ਰਹੋ। ਉਹਨੂੰ ਚਿੱਤ ਰੱਖ ਕੇ, ਚੇਤੇ ਰੱਖ ਕੇ ਉਹੀ ਕਰਦੇ ਰਹੋ। ਉਹ ਬਿਸਰੇ ਨਾ ਤੁਹਾਨੂੰ ਕੰਮ,
ਇਹ ਤੁਹਾਰੋ ਕਾਜ।
ਆਪਣਾ ਕੰਮ ਬਿਸਰੇ ਨਾ।
ਤਾਤਾ ਕਛੂ ਨ ਹੋਈ ਹੈ ਜੋ ਤਾਪ ਨਿਵਾਰੇ ਆਪ।
ਜਦੋਂ ਆਪ ਤਾਪ ਨੂੰ ਮਾਰਦਾ ਨਾ, ਜੇ ਉਹ ਚਾਹੁੰਦਾ ਵੀ ਇਹਦਾ ਮੈਂ ਤਾਪ ਦੂਰ ਕਰਨਾ ਨਾਮ ਦੇ ਕੇ, ਫਿਰ ਉਹ ਤਾਤਾ ਕਛੂ ਨਾ ਹੋਈ ਹੈ, ਫਿਰ ਉਹ ਗੁੱਸਾ ਕਾਲਾਪਣ ਉਹਦਾ ਕੁਝ ਵੀ ਨਹੀਂ ਹੁੰਦਾ, ਉਹਦੇ ਚ ਚੀਜ਼ਾਂ ਨਸ਼ਟ ਹੋ ਜਾਂਦੀਆਂ ਨੇ।
ਤਾਤਾ ਕਛੂ ਨ ਹੋਈ,
ਉਹਦੇ ਚ ਜਿਹੜਾ ਤਾਤਾ ਹੈ ਨਾ, ਉਹ ਮਤਲਬ ਹੈ ਮਾਇਆ ਦੀ ਅਗਨ, ਮਾਇਆ ਦੇ ਪ੍ਰਭਾਵ ਸਾਰੇ ਨਸ਼ਟ ਹੋ ਜਾਂਦੇ। ਅਗਨ ਸਾਗਰ ਦਾ ਕੁਝ ਵੀ ਉਹਦੇ ਨਾਲ ਸੰਬੰਧ ਨਹੀਂ ਰਹਿੰਦਾ।
ਪ੍ਰਤਪਾਲੇ ਨਾਨਕ ਹਮੇ ਆਪੇ ਮਾਈ ਬਾਪ।
ਪ੍ਰਿਤਪਾਲ ਉਹ ਕਰਦਾ ਫਿਰ ਮਾਇਆ ਦੀ ਚਿੰਤਾ ਸਾਨੂੰ ਕੁਝ ਨਹੀਂ। ਪ੍ਰਿਤਪਾਲੈ ਉਹ ਸ਼ਰਤ ਨਹੀਂ ਹੈ ਵੀ ਉਦੋਂ ਪ੍ਰਿਤਪਾਲ ਕਰਦਾ ਹੁਣ ਨਹੀਂ ਕਰਦਾ, ਇਹ ਤੇ ਸ਼ਰਤ ਨਹੀਂ ਹੈਗੀ ਵੀ ਉਸੇ ਦੀ ਪ੍ਰਿਤਪਾਲ ਕਰਦਾ। ਹਮ ਹੈ ਲਫ਼ਜ਼ ਆ ਗਿਆ, ਪ੍ਰਿਤਪਾਲ ਤਾਂ ਸਾਰਿਆਂ ਨੂੰ ਹੀ ਕਰਦਾ, ਮਾਈ ਬਾਪ ਜਿਵੇਂ ਕਰਦਾ। ਅਸਲ ਜਿਹੜੀ ਅਸੀਂ ਚਿੰਤਾ ਪਾਲੀ ਬੈਠੇ ਹਾਂ ਨਾ, ਉਹ ਤੱਤ ਹੈ।
ਉਹ ਤਾਤਾ ਹੈ।
ਅਸੀਂ ਚਿੰਤਾ ਪਾਲੀ ਬੈਠੇ ਹਾਂ ਨਾ ਵੀ ਫੇਰ ਕੀ ਹੋਊਗਾ, ਉਹ ਚਿੰਤਾ ਜਿਹੜੀ ਹੈਗੀ ਹੈ ਜਦ ਕਿਸੇ ਨੂੰ ਉਹ ਸਮਝ ਦੇ ਲੈਂਦਾ, ਉਹ ਚਿੰਤਾ ਨਹੀਂ ਰਹਿੰਦੀ ਫਿਰ ਉਹਨੂੰ, ਕਿਉਂਕਿ ਉਹਨੂੰ ਪੱਕਾ ਭਰੋਸਾ ਹੁੰਦਾ ਹੈ, ਉਹ ਸਮਝਦਾ ਹੈ ਇਸ ਗੱਲ ਨੂੰ ਕਿ ਉਹ ਮਾਈ ਬਾਪ ਜਿਵੇਂ ਪੜ੍ਹਦਾ ਆਪੇ ਪੜ੍ਹਦਾ। ਮਾਈ ਬਾਪ ਦੇ ਹੁੰਦੇ ਬੱਚੇ ਨੂੰ ਕੋਈ ਚਿੰਤਾ ਜੇ ਹੋਵੇ ਫਿਰ ਬੱਚਾ ਮੂਰਖ ਹੈ, ਹੁੰਦੀ ਨਹੀਂ ਛੋਟੇ ਬੱਚੇ ਨੂੰ। ਜੇ ਉਹਨੂੰ ਬੱਚਾ ਕਹਿੰਦੇ ਤਾਂ ਚਿੰਤਾ ਹੁੰਦੀ ਨਹੀਂ, ਜਦ ਚਿੰਤਾ ਹੁੰਦੀ ਹੈ ਫਿਰ ਉਹ ਬੱਚਾ ਰਹਿੰਦਾ ਨਹੀਂ। ਜਿੱਦਣ ਚਿੰਤਾ ਹੁੰਦੀ ਹੈ ਬੱਚਾ ਨਹੀਂ ਰਹਿੰਦਾ ਫਿਰ। ਜਿੰਨਾ ਚਿਰ ਉਹ ਚਿੰਤਾ ਨਹੀਂ ਹੁੰਦੀ ਓਨਾ ਚਿਰ ਬੱਚਾ ਹੈ, ਓਨਾ ਚਿਰ ਉਹਦੀ ਬੁੱਧ ਬਾਲ ਬੁੱਧ ਹੈ, ਉਮਰ ਚਾਹੇ ਕੋਈ ਵੀ ਹੋਵੇ। ਬਾਲ ਬੁੱਧ ਓਨਾ ਚਿਰ ਹੈ ਜਿੰਨਾ ਚਿਰ ਮਾਈ ਬਾਪ ਮੰਨਦਾ ਹੈ, ਉਹ ਮਾਈ ਬਾਪ ਹੈ ਮੇਰੀ ਪਾਲਣਾ ਕਰਦਾ ਹੈ, ਸਭ ਦੀ ਕਰਦਾ। ਜਿੰਨਾ ਚਿਰ ਉਹ ਇਹ ਵਿਸ਼ਵਾਸ ਕਰਦਾ ਓਨਾ ਚਿਰ ਬਾਲ ਬੁੱਧ ਹੈ।
ਚਿੰਤਾ ਕਰਨ ਵਾਲਾ ਬਲ ਬੁੱਧ ਹੈ ਨਹੀਂ,
ਜਿਹੜਾ ਚਿੰਤਾ ਕਰਦਾ ਉਹਦੀ ਬਾਲ ਬੁੱਧ ਕਿੱਥੇ ਰਹੀ? ਉਹ ਤਾਂ ਆਪ ਕਿਸੇ ਦਾ ਬਾਪ ਬਣ ਗਿਆ, ਉਹਦਾ ਗਾਹਾਂ ਕਿਸੇ ਦਾ ਬਾਪ ਬਣ ਗਿਆ, ਕਿਸੇ ਦਾ ਪੁੱਤ ਬਣ ਗਿਆ। ਉਹਦੇ ਮਾਂ-ਬਾਪ ਦੀ ਚਿੰਤਾ ਉਹਨੂੰ ਲੋਕਾਂ ਦੀ ਚਿੰਤਾ ਹੈ। ਅਸੀਂ ਤਾਂ ਦੂਜਿਆਂ ਦੀ ਚਿੰਤਾ ਪਾਲ ਲਈ, ਆਪਣੀ ਦੇ ਇਲਾਵਾ ਹੋਰ ਚਿੰਤਾ ਵੀ ਪਾਲ ਲਈ।
ਉਹ ਚਿੰਤਾ ਹੀ ਹੈ।
ਇਹ ਜਿਹੜੀ ਚਿੰਤਾ ਹੈ ਗੁਰਮਤਿ ਤੋਂ ਖਿਲਾਫ ਹੈ। ਗੁਰਮਤਿ ਹਟਾਉਂਦੀ ਹੈ, ਅਸੀਂ ਪਾਲਦੇ ਹਾਂ। ਕਮ ਸੇ ਕਮ ਜੇ ਗੁਰਮਤਿ ਹਟਾਉਂਦੀ ਹੈ, ਅਸੀਂ ਹਟਾਉਣ ਦਾ ਉਪਦੇਸ਼ ਦੇਈ ਜਾਂਦੇ ਹਾਂ, ਅਸੀਂ ਤਾਂ ਉਹ ਤੋਂ ਉਪਦੇਸ਼ ਕਰਨ ਲੱਗੇ, ਅਸੀਂ ਤਾਂ ਅਰਦਾਸਾਂ ਕਰਨ ਲੱਗੇ ਚਿੰਤਾ ਦੀਆਂ ਵੀ ਤੂੰ ਦੂਰ ਕਰ। ਇਹਦਾ ਮਤਲਬ ਕਰਦਾ ਨਹੀਂ, ਕਰਦਾ ਨਹੀਂ ਨਾ, ਸ਼ੰਕਾ ਕਰ ਲਈ ਨਾ ਵੀ ਕਰਦਾ ਨਹੀਂ। ਇਹ ਤਾਂ ਗੁਰਬਾਣੀ ਤੇ ਸ਼ੰਕਾ ਹੈ।
ਜੇ ਅਸੀਂ ਅਰਦਾਸ ਕਰਦੇ ਹਾਂ ਸੁੱਖ ਦੀ, ਮਨੋਕਾਮਨਾ ਵਾਲੀ, ਇਹ ਸ਼ੰਕਾ ਕਰਦੇ ਹਾਂ ਫਿਰ ਅਸੀਂ। ਜੋ ਅਰਦਾਸਾਂ ਹੋ ਰਹੀਆਂ ਨੇ ਗੁਰਦੁਆਰਿਆਂ 'ਚ, ਉਹ ਗੁਰਬਾਣੀ ਤੇ ਸ਼ੰਕਾ ਹੈ ਖੜ੍ਹੀ ਕਰਦੀਆਂ। ਅਸੀਂ ਤਾਂ ਗੁਰਬਾਣੀ ਤੇ ਸ਼ੰਕਾ ਕਰ ਕਰ ਆਪ ਉੱਥੋਂ ਦੱਸਦੇ ਹਾਂ ਲੋਕਾਂ ਨੂੰ, ਸ਼ੰਕਾ ਕਰੋ ਗੁਰਬਾਣੀ ਤੇ। ਜੇ ਅਸੀਂ ਕਮ ਸੇ ਕਮ ਕਹੀਏ ਭਾਈ ਸ਼ੰਕਾ ਨਾ ਕਰੋ ਗੁਰਬਾਣੀ ਤੇ, ਇੰਨੀ ਗੱਲ ਤਾਂ ਕਹੀਏ, ਉਹਦਾ ਅਸਰ ਕੀ ਹੁੰਦਾ ਕੀ ਨਾ ਹੁੰਦਾ ਉਹਦੀ ਨਹੀਂ ਗੱਲ ਹੈ। ਅਸਰ ਕੀ ਹੁੰਦਾ ਕੀ ਨਹੀਂ ਹੁੰਦਾ ਉਹਦੀ ਗੱਲ ਅਲੱਗ ਹੈ। ਪਰ ਇਹ ਗੱਲ ਗੁਰੂ ਘਰ 'ਚ ਪਹਿਲਾਂ ਕਹੀ ਜਾਂਦੀ ਸੀ, ਇਸੇ ਦਾ ਅਸਰ ਹੌਲੀ ਹੌਲੀ ਹੋ ਕੇ ਸਿੱਖੀ ਫੈਲੀ ਸੀ। ਅੱਜ ਤਾਂ ਇਹ ਗੱਲ ਕਹਿੰਦੇ ਨਹੀਂ ਅਸੀਂ, ਇੱਥੋਂ ਕੀ ਉੱਥੋਂ ਹੈੱਡਕੁਆਟਰ ਤੋਂ ਹੀ ਨਹੀਂ ਕਹਿੰਦੇ। ਕੁਫਰ ਤਾਂ ਮੱਕੇ ਚੋਂ ਸ਼ੁਰੂ ਹੋ ਗਿਆ ਨਾ, ਕਾਬੇ ਚੋਂ ਕੁਫਰ ਸ਼ੁਰੂ ਹੋਇਆ ਹੋਇਆ। ਕੁਫਰ ਸ਼ੁਰੂ ਹੋਇਆ ਜਦ ਉਹ ਆਏ ਨੇ ਸਾਧ। ਜਿੱਦਾਂ ਰਾਜ ਦਾ ਕਨਸੈਪਟ ਆ ਗਿਆ ਨਾ, ਮਾਇਆ ਦਾ ਕਨਸੈਪਟ ਆ ਗਿਆ, ਉਦੋਂ ਤੋਂ ਗੁਰਬਾਣੀ ਤੋਂ ਭਰੋਸਾ ਚੱਕਿਆ ਗਿਆ। ਪੜ੍ਹਦੇ ਆ ਬਾਣੀ, ਭਰੋਸਾ ਨਹੀਂ ਕਰਦੇ ਇੱਥੇ। ਤੇ ਭਰੋਸਾ ਫਿਰ ਕੌਣ ਕਰੂਗਾ? ਸਿੱਖ ਕਾਹਦੇ ਰਹਿ ਗਏ ਸੀ ਜੇ ਗੁਰਬਾਣੀ ਤੇ ਭਰੋਸਾ ਨਹੀਂ ਕਰਨਾ? ਅਦਬ ਕਾਹਦਾ ਹੈ? ਅਦਬ ਖਾਤਰ ਲੜਦੇ ਆ, ਅਦਬ ਕਰੋ, ਸਤਿਕਾਰ ਕਰੋ। ਜਿਹਦਾ ਅਸੀਂ ਇਤਬਾਰ ਨਹੀਂ ਕਰਦੇ ਉਹਦਾ ਅਦਬ ਕਰਦੇ ਹਾਂ। ਆਪਾਂ ਕਹਿੰਦੇ ਬੰਦੇ ਦਾ ਭਰੋਸਾ ਨਾ ਕਰਿਓ, ਉਹਦਾ।